ਇੱਕ ਪ੍ਰੋਜੈਕਟ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਉਹਨਾਂ 99 ਪਿੰਡਾਂ ਲਈ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਫ਼ ਸੁਥਰਾ ਪਾਣੀ ਪਿੰਡਾਂ ਦੇ ਲੋਕਾਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਇਸ ਪ੍ਰੋਜੈਕਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਹਿਰ ਦਾ ਪਾਣੀ ਇੱਥੋਂ ਤੱਕ ਲਿਆ ਕੇ ਉਸ ਪਾਣੀ ਨੂੰ ਸਾਫ਼ ਕਰਕੇ, ਬਿਲਕੁਲ ਫਿਲਟਰ ਕਰਕੇ ਪੀਣ ਯੋਗ ਕੀਤਾ ਜਾਂਦਾ ਹੈ ਤੇ ਲੋਕਾਂ ਤੱਕ ਪਹੁੰਚਾਇਆ ਜਾਵੇਗਾ।
ਜਿਹੜਾ ਜ਼ਮੀਨੀ ਸਤਰ 'ਤੇ ਪਾਣੀ ਆਪਾਂ ਲੈ ਰਹੇ ਸੀ, ਜਿਹੜਾ ਟਿਊਬਵੈੱਲ ਰਾਹੀਂ ਆਪਾਂ ਪਾਣੀ ਸਪਲਾਈ ਕਰ ਰਹੇ ਸੀ ਪਿੰਡਾਂ ਨੂੰ ਆਲਰੇਡੀ, ਉਹਦੇ 'ਚ ਆਰਸੈਨਿਕ ਦੀ ਮਾਤਰਾ ਕਾਫੀ ਸੀਗੀ, ਜੋ ਕਿ ਸਾਰਿਆਂ ਨੂੰ ਪਤਾ ਹੈ ਕਿ ਕਾਫੀ ਜ਼ਹਿਰੀਲਾ ਹੋ ਸਕਦਾ ਸਾਡੇ ਸਰੀਰ ਲਈ। ਉਹਦੇ ਨਾਲ ਸਾਡੀ ਕਿਡਨੀਆਂ ਖਰਾਬ ਹੋ ਸਕਦੀਆਂ ਨੇ, ਲੀਵਰ ਖਰਾਬ ਹੋ ਸਕਦਾ ਹੈ ਅਤੇ ਹੋਰ ਵੀ ਕਈ ਬਿਮਾਰੀਆਂ ਨੇ ਜਿਵੇਂ ਚਮੜੀ ਦੀਆਂ ਬਿਮਾਰੀਆਂ ਨੇ, ਉਹ ਵੀ ਹੋ ਸਕਦੀਆਂ ਨੇ ਲੋਕਾਂ ਨੂੰ। ਉਸ ਚੀਜ਼ ਨੂੰ ਦੇਖਦੇ ਹੋਏ ਸਰਕਾਰ ਨੇ ਇਹ 62 ਕਰੋੜ ਦਾ ਪ੍ਰੋਜੈਕਟ ਇੱਥੇ ਸ਼ੁਰੂ ਕਰਵਾਇਆ ਸੀ।
62 ਕਰੋੜ ਦਾ ਪ੍ਰੋਜੈਕਟ ਕੰਮ ਕਿਵੇਂ ਕਰਦਾ?
ਇਹ ਕੰਮ ਕਰਦਾ ਹੈ, ਪਾਣੀ ਆਪਣਾ ਪਾਰੋਵਾਲ ਵਾਲੀ ਨਹਿਰ ਤੋਂ ਆਪਾਂ ਪਾਈਪਾਂ ਰਾਹੀਂ ਇੱਥੇ ਲਿਆਉਂਦੇ ਹਾਂ। ਉਸ ਪਾਣੀ ਵਿੱਚ ਆਪਾਂ ਫਿਟਕਰੀ ਅਤੇ ਚੂਨਾ ਪਾ ਕੇ ਉਸ ਵਿੱਚੋਂ ਜਿਹੜੇ ਔਰਗੈਨਿਕ ਮੈਟਰ ਹੈ, ਉਹਨੂੰ ਖਤਮ ਕੀਤਾ ਜਾਂਦਾ ਹੈ ਪਹਿਲੇ। ਉਹ ਤੋਂ ਬਾਅਦ ਇਹ ਪਾਣੀ ਛੇ ਬੈੱਡਸ 'ਚੋਂ ਪਾਸ ਹੋ ਕੇ, ਛੇ ਫਿਲਟਰ ਬੈੱਡ ਲਗਾਏ ਗਏ ਹਨ, ਉਹਨਾਂ 'ਚੋਂ ਪਾਸ ਹੋ ਕੇ ਇਹ ਪਾਣੀ ਹੋਰ ਨਿੱਤਰ ਕੇ ਉਹਦੇ 'ਚ ਕਲੋਰੀਨ ਪਾ ਕੇ ਅਤੇ ਫਿਰ ਲੋਕਾਂ ਤੱਕ ਪਹੁੰਚਾਇਆ ਜਾਣਾ ਹੈ। ਛੇ ਬੈੱਡ ਪਾਏ ਨੇ। ਛੇ ਬੈੱਡ ਦੀ ਜਿਹੜੀ ਵੀ ਆਪਣੀ ਸਪੈਸੀਫਿਕੇਸ਼ਨਾਂ ਨੇ, ਉਹ ਇਸ ਹਿਸਾਬ ਨਾਲ ਰੱਖੀਆਂ ਗਈਆਂ ਕਿ ਪਾਣੀ ਵਿੱਚੋਂ ਕੁਛ ਵੀ ਥੱਲੇ ਨਾ ਜਾ ਸਕੇ। ਉਸ ਪਾਣੀ ਨੂੰ ਨਿਤਾਰ ਕੇ ਪੂਰੀ ਤਰੀਕੇ ਉਹਨੂੰ ਸਾਫ਼ ਕਰਕੇ ਉਹ 'ਚ ਕਲੋਰੀਨ ਪਾ ਕੇ ਅਤੇ ਫਿਰ ਉਹਨੂੰ ਸਟੋਰ ਕੀਤਾ ਜਾਂਦਾ। ਉਹਨੂੰ ਸਟੋਰ ਕਰਨ ਦੇ ਅੱਧੇ ਘੰਟੇ ਬਾਅਦ ਅਸੀਂ ਉਹਨੂੰ ਪਾਣੀ ਨੂੰ ਸਪਲਾਈ ਕਰਨਾ ਉਹਨਾਂ 40 ਪਿੰਡਾਂ ਨੂੰ ਜਿਨ੍ਹਾਂ 'ਚ ਆਰਸੈਨਿਕ ਦੀ ਮਾਤਰਾ ਵੱਧ ਪਾਈ ਗਈ ਹੈ।
ਕਾਫੀ ਵੱਡਾ ਪ੍ਰੋਜੈਕਟ ਹੈ, ਕਾਫੀ ਸਮਾਂ ਲੱਗਾ ਹੋਏਗਾ ਇਸ ਨੂੰ ਤਿਆਰ ਕਰਦੇ।
ਕਾਫੀ ਸਮਾਂ ਲੱਗ ਗਿਆ ਇਸ ਪ੍ਰੋਜੈਕਟ ਨੂੰ ਪੂਰਾ ਕਰਦਿਆਂ ਵੀ। ਇਹ ਪ੍ਰੋਜੈਕਟ ਲਗਭਗ 3 ਕੁ ਸਾਲਾਂ 'ਚ ਪੂਰਾ ਹੋ ਚੱਲਿਆ ਹੁਣ। ਬਸ ਇਹਨੂੰ 2 ਕੁ ਮਹੀਨਿਆਂ ਨੂੰ ਆਪਾਂ ਸ਼ੁਰੂ ਕਰ ਦੇਣਾ ਤਾਂ ਕਿ ਲੋਕਾਂ ਨੂੰ ਸਾਫ਼ ਪੀਣ ਯੋਗ ਪਾਣੀ ਮਿਲ ਸਕੇ।
ਕੁਦਰਤ ਦੇ ਵੱਲੋਂ ਸਾਨੂੰ ਕਈ ਨਿਆਮਤਾਂ ਬਖਸ਼ੀਆਂ ਹਨ ਤਾਂ ਕਿ ਉਹਨਾਂ ਨਿਆਮਤਾਂ ਦਾ ਇਨਸਾਨੀ ਜੀਵਨ ਜਿਉਂਦਿਆਂ ਹੋਇਆਂ ਅਸੀਂ ਫਾਇਦਾ ਲੈ ਸਕੀਏ। ਇਹਨਾਂ ਨਿਆਮਤਾਂ ਦੇ ਵਿੱਚੋਂ ਹੀ ਇੱਕ ਹੈ ਪਾਣੀ। ਪਾਣੀ ਐਸੀ ਨਿਆਮਤ ਹੈ ਕਿ ਇਸ ਤੋਂ ਬਿਨਾਂ ਜੀਵਨ ਜਿਹੜਾ ਹੈ ਉਹ ਸੰਭਵ ਨਹੀਂ ਹੈ। ਲੇਕਿਨ ਜੇ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੇ 1207 ਪਿੰਡਾਂ ਦੀ, ਤਾਂ ਜੋ ਇੱਕ ਰਿਪੋਰਟ ਸਾਹਮਣੇ ਆਈ ਹੈ, ਉਹਦੇ ਵਿੱਚੋਂ 1207 ਪਿੰਡਾਂ ਦੇ ਵਿੱਚੋਂ 99 ਪਿੰਡਾਂ ਦਾ ਜਿਹੜਾ ਪਾਣੀ ਹੈ ਜ਼ਮੀਨੀ ਸਤਰ ਦਾ, ਉਹ ਜ਼ਹਿਰੀਲਾ ਹੋ ਚੁੱਕਾ ਹੈ। ਇਸ ਜ਼ਹਿਰੀਲੇ ਪਾਣੀ ਦੇ ਕਾਰਨ ਇਨਸਾਨੀ ਜੀਵਨ ਜਿਹੜਾ ਹੈ ਉਹ ਬਿਮਾਰੀਆਂ ਨਾਲ ਗ੍ਰਸਤ ਹੋ ਰਿਹਾ ਹੈ ਤੇ ਬਿਮਾਰੀਆਂ ਵੀ ਐਸੀਆਂ ਨਾਮੁਰਾਦ ਬਿਮਾਰੀਆਂ ਹਨ ਜਿਨ੍ਹਾਂ ਤੋਂ ਜੀਵਨ ਨੂੰ ਬਚਾਉਣਾ ਔਖਾ ਹੋ ਜਾਂਦਾ ਹੈ। ਇਸੇ ਚੀਜ਼ ਨੂੰ ਲੈ ਕੇ ਸਰਕਾਰਾਂ ਚਿੰਤਤ ਹੋਈਆਂ। ਸਰਕਾਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਲੋਕਾਂ ਲਈ ਕੰਮ ਕਰ ਰਹੇ ਹਾਂ। ਲੋਕ ਕਹਿੰਦੇ ਹਨ ਸਰਕਾਰਾਂ ਕੁਝ ਕਰਦੀਆਂ ਨਹੀਂ, ਪਰ ਇਹ ਸਭ ਗਲਤ ਵੀ ਹੋ ਸਕਦਾ ਹੈ, ਕਿਉਂਕਿ ਸਰਕਾਰਾਂ ਕੁਝ ਨਾ ਕੁਝ ਜ਼ਰੂਰ ਲੋਕਾਂ ਲਈ ਕਰਦੀਆਂ ਵੀ ਹਨ। ਐਸਾ ਹੀ ਇੱਕ ਪ੍ਰੋਜੈਕਟ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਉਹਨਾਂ 99 ਪਿੰਡਾਂ ਲਈ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਫ਼ ਸੁਥਰਾ ਪਾਣੀ ਪਿੰਡਾਂ ਦੇ ਲੋਕਾਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਅਸੀਂ ਪਹੁੰਚੇ ਹਾਂ ਉਸੇ ਪ੍ਰੋਜੈਕਟ ਦੇ ਉੱਤੇ। ਇਹ ਪ੍ਰੋਜੈਕਟ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਾਰੋਵਾਲ ਪਿੰਡ 'ਚ। ਇਸ ਨੂੰ ਕਿਹਾ ਜਾਂਦਾ ਹੈ ਸਰਫੇਸ ਵਾਟਰ ਪ੍ਰੋਜੈਕਟ, ਜਿਹਦੇ ਵਿੱਚ ਨਹਿਰੀ ਪਾਣੀ ਨੂੰ ਸਾਫ਼ ਕਰਕੇ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਦੇ ਵੱਲੋਂ ਐਸੇ ਪ੍ਰੋਜੈਕਟ ਜਿਹੜੇ ਨੇ ਉਹ ਜ਼ਿਲ੍ਹੇ 'ਚ ਦੋ ਲਗਾਏ ਗਏ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਪ੍ਰੋਜੈਕਟ ਹੈ। ਇਸ ਪ੍ਰੋਜੈਕਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਹਿਰ ਦਾ ਪਾਣੀ ਇੱਥੋਂ ਤੱਕ ਲਿਆ ਕੇ ਉਸ ਪਾਣੀ ਨੂੰ ਸਾਫ਼ ਕਰਕੇ, ਬਿਲਕੁਲ ਫਿਲਟਰ ਕਰਕੇ ਪੀਣ ਯੋਗ ਕੀਤਾ ਜਾਂਦਾ ਹੈ ਤੇ ਲੋਕਾਂ ਤੱਕ ਪਹੁੰਚਾਇਆ ਜਾਵੇਗਾ। ਇਸ ਪ੍ਰੋਜੈਕਟ ਦੀ ਜਿਹੜੀ ਪਾਣੀ ਪਿਓਰ ਕਰਨ ਦੀ ਸਮਰੱਥਾ ਹੈ, ਉਹ 3.5 ਕਿਊਸਿਕ ਹੈ ਤੇ ਇਹਨਾਂ ਪ੍ਰੋਜੈਕਟ ਦੇ ਜ਼ਰੀਏ 40 ਪਿੰਡਾਂ ਨੂੰ, ਆਸ-ਪਾਸ ਦਿਆਂ ਨੂੰ ਪਾਣੀ ਮੁਹੱਈਆ ਕਰਵਾਇਆ ਜਾਏਗਾ ਵਾਟਰ ਟੈਂਕੀਆਂ ਦੇ ਜ਼ਰੀਏ। ਤੇ ਜੇ ਕਹਿ ਲਿਆ ਜਾਵੇ ਸਰਕਾਰਾਂ ਕੁਝ ਕਰਦੀਆਂ ਨਹੀਂ, ਇਹਨਾਂ ਪ੍ਰੋਜੈਕਟਾਂ ਨੂੰ ਵੇਖ ਕੇ ਲੱਗਦਾ ਹੈ ਕਿ ਸਰਕਾਰਾਂ ਜ਼ਰੂਰ ਕੁਝ ਨਾ ਕੁਝ ਲੋਕਾਂ ਲਈ ਵੀ ਕਰਦੀਆਂ ਹਨ। ਤੇ ਇਹ ਪੰਜਾਬ ਸਰਕਾਰ ਦਾ ਉਪਰਾਲਾ ਹੈ ਕਿ ਇਸ ਤਰੀਕੇ ਨਾਲ ਇਹ ਪ੍ਰੋਜੈਕਟ ਜਿਹੜੇ ਨੇ ਜ਼ਿਲ੍ਹੇ ਗੁਰਦਾਸਪੁਰ 'ਚ ਉਹਨਾਂ 99 ਪਿੰਡਾਂ ਲਈ ਲਗਾਏ ਜਾ ਰਹੇ ਹਨ, ਜਿਨ੍ਹਾਂ ਦੀ ਰਿਪੋਰਟ ਆਈ ਹੈ ਕਿ ਪਾਣੀ ਜ਼ਹਿਰੀਲਾ ਹੋ ਚੁੱਕਾ ਹੈ। ਪ੍ਰੋਜੈਕਟ ਦੀਆਂ ਤਸਵੀਰਾਂ ਤੁਸੀਂ ਦੇਖ ਲਓ, ਤਿਆਰੀ ਚੱਲ ਰਹੀ ਹੈ, ਤਿਆਰ ਹੋ ਚੁੱਕਾ ਹੈ। ਕੁਝ ਹੀ ਦਿਨਾਂ ਵਿੱਚ ਇਸ ਦਾ ਮਹੂਰਤ ਹੋਏਗਾ, ਉਦਘਾਟਨ ਹੋਏਗਾ ਤੇ ਇਹ ਪਾਣੀ ਲੋਕਾਂ ਤੱਕ ਸਾਫ਼ ਪਹੁੰਚਾਉਣਾ ਸ਼ੁਰੂ ਕਰ ਦੇਵੇਗਾ। ਗੱਲਬਾਤ ਕਰ ਲਾਂਗੇ, ਸਾਡੇ ਨਾਲ ਇੱਥੇ ਇਸ ਪ੍ਰੋਜੈਕਟ ਦੀ ਸਾਂਭ ਸੰਭਾਲ ਕਰਨ ਵਾਲੇ ਜੇਈ ਸਾਹਿਬ ਮੌਜੂਦ ਨੇ। ਸਰ, ਆਪਣਾ ਨਾਮ ਕੀ ਹੈ ਜੀ?
ਧਰੁਵ ਹਾਂਡਾ।
ਸਰ, ਕਿਸ ਤਰੀਕੇ ਦਾ ਇਹ ਪ੍ਰੋਜੈਕਟ ਇੱਥੇ ਲੱਗਣ ਜਾ ਰਿਹਾ, ਕਿਵੇਂ ਇਹ ਕੰਮ ਕਰੇਗਾ ਤੇ ਕਿਵੇਂ ਲੋਕਾਂ ਨੂੰ ਇਹਦਾ ਫਾਇਦਾ ਪਹੁੰਚੇਗਾ?
ਸਰ, ਸਰਕਾਰ ਨੇ ਇਹ ਪ੍ਰੋਜੈਕਟ ਤਾਂ ਲਵਾਇਆ ਸੀ ਕਿਉਂਕਿ ਪਿੰਡਾਂ 'ਚ ਆਰਸੈਨਿਕ ਦੀ ਮਾਤਰਾ ਕਾਫੀ ਕਾਫੀ ਵੱਧ ਚੁੱਕੀ ਸੀ। ਜਿਹੜਾ ਜ਼ਮੀਨੀ ਸਤਰ 'ਤੇ ਪਾਣੀ ਆਪਾਂ ਲੈ ਰਹੇ ਸੀ, ਜਿਹੜਾ ਟਿਊਬਵੈੱਲ ਰਾਹੀਂ ਆਪਾਂ ਪਾਣੀ ਸਪਲਾਈ ਕਰ ਰਹੇ ਸੀ ਪਿੰਡਾਂ ਨੂੰ ਆਲਰੇਡੀ, ਉਹਦੇ 'ਚ ਆਰਸੈਨਿਕ ਦੀ ਮਾਤਰਾ ਕਾਫੀ ਸੀਗੀ, ਜੋ ਕਿ ਸਾਰਿਆਂ ਨੂੰ ਪਤਾ ਹੈ ਕਿ ਕਾਫੀ ਜ਼ਹਿਰੀਲਾ ਹੋ ਸਕਦਾ ਸਾਡੇ ਸਰੀਰ ਲਈ। ਉਹਦੇ ਨਾਲ ਸਾਡੀ ਕਿਡਨੀਆਂ ਖਰਾਬ ਹੋ ਸਕਦੀਆਂ ਨੇ, ਲੀਵਰ ਖਰਾਬ ਹੋ ਸਕਦਾ ਅਤੇ ਹੋਰ ਵੀ ਕਈ ਬਿਮਾਰੀਆਂ ਨੇ ਜਿਹੜੇ ਜਿਵੇਂ ਚਮੜੀ ਦੀਆਂ ਬਿਮਾਰੀਆਂ ਨੇ, ਉਹ ਵੀ ਹੋ ਸਕਦੀਆਂ ਨੇ ਲੋਕਾਂ ਨੂੰ। ਉਸ ਚੀਜ਼ ਨੂੰ ਦੇਖਦੇ ਹੋਏ ਸਰਕਾਰ ਨੇ ਇਹ 62 ਕਰੋੜ ਦਾ ਪ੍ਰੋਜੈਕਟ ਇੱਥੇ ਸ਼ੁਰੂ ਕਰਵਾਇਆ ਸੀ।
ਤੇ ਸਰ, ਇਹ 62 ਕਰੋੜ ਦਾ ਪ੍ਰੋਜੈਕਟ ਕੰਮ ਕਿਵੇਂ ਕਰਦਾ?
ਇਹ ਕੰਮ ਕਰਦਾ ਹੈ, ਪਾਣੀ ਆਪਣਾ ਪਾਰੋਵਾਲ ਵਾਲੀ ਨਹਿਰ ਤੋਂ ਆਪਾਂ ਪਾਈਪਾਂ ਰਾਹੀਂ ਇੱਥੇ ਲਿਆਉਂਦੇ ਹਾਂ। ਉਸ ਪਾਣੀ ਵਿੱਚ ਆਪਾਂ ਫਿਟਕਰੀ ਅਤੇ ਚੂਨਾ ਪਾ ਕੇ ਉਸ ਵਿੱਚੋਂ ਜਿਹੜੇ ਔਰਗੈਨਿਕ ਮੈਟਰ ਹੈ ਉਹਨੂੰ ਖਤਮ ਕੀਤਾ ਜਾਂਦਾ ਹੈ ਪਹਿਲੇ। ਉਹ ਤੋਂ ਬਾਅਦ ਇਹ ਪਾਣੀ 6 ਬੈੱਡਸ 'ਚੋਂ ਪਾਸ ਹੋ ਕੇ, 6 ਫਿਲਟਰ ਬੈੱਡ ਲਗਾਏ ਗਏ ਹਨ, ਉਹਨਾਂ 'ਚੋਂ ਪਾਸ ਹੋ ਕੇ ਇਹ ਪਾਣੀ ਹੋਰ ਨਿੱਤਰ ਕੇ ਉਹਦੇ 'ਚ ਕਲੋਰੀਨ ਪਾ ਕੇ ਅਤੇ ਫਿਰ ਲੋਕਾਂ ਤੱਕ ਪਹੁੰਚਾਇਆ ਜਾਣਾ ਹੈ।
ਤੇ ਜੇ ਮੈਂ ਦੇਖਿਆ ਜਿਸ ਤਰੀਕੇ ਨਾਲ ਤੁਸੀਂ ਸਾਰਾ ਸਾਨੂੰ ਇਹ ਪ੍ਰੋਜੈਕਟ ਦਿਖਾਇਆ ਹੈ ਨਾ, ਮੈਂ ਦੇਖਿਆ ਕਿ ਪਹਿਲਾਂ ਪਾਣੀ ਨਹਿਰ ਦਾ ਉਸ ਜਗ੍ਹਾ ਤੇ ਆਇਆ, ਉਸ ਜਗ੍ਹਾ ਤੋਂ ਫਿਰ ਉਹ ਇੱਕ ਨਾਲੇ ਦੇ ਰੂਪ ਦੇ ਰਾਹੀਂ ਇੱਥੋਂ ਤੱਕ ਪਹੁੰਚਿਆ। ਇਹ ਸਾਰੇ ਜਿੰਨੇ ਪ੍ਰੋਜੈਕਟ ਲੱਗੇ ਹੋਏ, ਇਹ ਕਿਸ ਤਰੀਕੇ ਨਾਲ ਕੰਮ ਕਰਦੇ ਨੇ? ਉਸ ਪ੍ਰੋਜੈਕਟ ਦੀ ਗੱਲ ਕਰਾਂ ਤੇ ਕਿਵੇਂ ਕੰਮ ਕਰਦਾ, ਇਹ ਕਿਵੇਂ ਕੰਮ, ਅੱਗੇ ਕਿਵੇਂ ਕੰਮ ਕਰਦੇ ਨੇ ਸਰ?
ਜੀ, ਜੇ ਆਪਾਂ ਉਸ ਚੀਜ਼ 'ਤੇ ਆਈਏ, ਉਸ ਨੂੰ ਕਹਿੰਦੇ ਨੇ ਕੈਸਕੇਡ ਏਰੀਏਟਰ। ਏਰੀਏਟਰ ਤੋਂ ਭਾਵ ਹੈ ਜੋ ਪਾਣੀ ਵਿੱਚ ਕੋਈ ਵੀ ਮਾੜੀ ਦੁਰਗੰਧ ਆ ਰਹੀ ਹੈ, ਉਸ ਨੂੰ ਸਾਫ਼ ਕਰਨਾ। ਉਹ 'ਚ ਚਾਰ ਸਟੈਪ ਦਿੱਤੇ ਗਏ ਨੇ, ਜਿਨ੍ਹਾਂ 'ਚੋਂ ਪਾਸ ਹੁੰਦੇ ਹੁੰਦੇ ਪਾਣੀ 'ਚੋਂ ਜਿਹੜੀ ਵੀ ਦੁਰਗੰਧ ਹੈ ਉਹ ਸਾਫ਼ ਹੋ ਜਾਵੇਗੀ। ਉਹ ਤੋਂ ਬਾਅਦ ਪਾਣੀ ਵਿੱਚ ਚੂਨਾ ਅਤੇ ਫਿਟਕਰੀ ਪਾ ਕੇ ਉਹਨੂੰ ਸਾਫ਼ ਕੀਤਾ ਜਾਊਗਾ ਤਾਂ ਕਿ ਵਿੱਚੋਂ ਜਿਹੜੇ ਵੀ ਜੀਵਾਣੂ ਨੇ ਉਹਨਾਂ ਨੂੰ ਵੀ ਖਤਮ ਕੀਤਾ ਜਾ ਸਕੇ। ਉਹ ਤੋਂ ਬਾਅਦ ਉਸ ਪਾਣੀ ਨੂੰ ਛੇ ਬੈੱਡਸ 'ਚੋਂ ਪਾਸ ਕਰਕੇ।
ਨਹੀਂ, ਇਹ ਉਹ ਪਾਣੀ ਤੇ ਇੱਥੋਂ ਤੱਕ ਆ ਗਿਆ, ਇਹਦਾ ਕੀ ਕੰਮ ਹੈਗਾ ਜੀ?
ਜੀ, ਇਹਦਾ ਕੰਮ ਇੱਥੇ ਆ ਹੈਗਾ, ਇਹਦੇ 'ਚ ਜਿਹੜੀ ਆਪਾਂ ਫਿਟਕਰੀ ਤੇ ਉਹ ਪਾਏ ਨੇ, ਉਹਨਾਂ 'ਚ ਜਿਹੜੇ ਭਾਰੀ ਤੱਤ ਨੇ, ਭਾਰੀ ਤੱਤ ਥੱਲੇ ਬਹਿ ਜਾਣਗੇ ਤੇ ਜਿਹੜੇ ਫਿਟਕਰੀ ਨਾਲ ਜਿਹੜੇ ਹਲਕੇ ਤੱਤ ਨੇ ਉਹ ਉਸ ਤੋਂ ਉੱਤੇ ਆ ਜਾਣਗੇ।
ਠੀਕ ਹੈ।
ਤਾਂ ਕਿ ਉਹ ਪਾਣੀ 'ਚ ਨਾ ਰਲਣ। ਇਹ ਤੋਂ ਪਾਣੀ ਜਾਊਗਾ ਫਿਲਟਰ ਬੈੱਡ 'ਚ।
ਠੀਕ ਹੈ।
ਫਿਲਟਰ ਬੈੱਡ 'ਚ ਅਸੀਂ ਛੇ ਬੈੱਡ ਪਾਏ ਨੇ। ਛੇ ਬੈੱਡ ਦੀ ਜਿਹੜੀ ਵੀ ਆਪਣੀ ਸਪੈਸੀਫਿਕੇਸ਼ਨਾਂ ਨੇ, ਉਹਨਾਂ ਦੇ ਹਿਸਾਬ ਉਹ ਇਸ ਹਿਸਾਬ ਨਾਲ ਰੱਖੀਆਂ ਗਈਆਂ ਕਿ ਪਾਣੀ ਵਿੱਚੋਂ ਕੁਛ ਵੀ ਥੱਲੇ ਨਾ ਜਾ ਸਕੇ। ਉਸ ਪਾਣੀ ਨੂੰ ਨਿਤਾਰ ਕੇ ਪੂਰੀ ਤਰੀਕੇ ਉਹਨੂੰ ਸਾਫ਼ ਕਰਕੇ ਉਹ 'ਚ ਕਲੋਰੀਨ ਪਾ ਕੇ ਤੇ ਫਿਰ ਉਹਨੂੰ ਸਟੋਰ ਕੀਤਾ ਜਾਂਦਾ।
ਠੀਕ ਹੈ।
ਉਹਨੂੰ ਸਟੋਰ ਕਰਨ ਦੇ ਅੱਧੇ ਘੰਟੇ ਬਾਅਦ ਅਸੀਂ ਉਹਨੂੰ ਪਾਣੀ ਨੂੰ ਸਪਲਾਈ ਕਰਨਾ ਉਹਨਾਂ 40 ਪਿੰਡਾਂ ਨੂੰ ਜਿਨ੍ਹਾਂ 'ਚ ਆਰਸੈਨਿਕ ਦੀ ਮਾਤਰਾ ਵੱਧ ਪਾਈ ਗਈ ਹੈ।
ਠੀਕ ਹੈ। ਤੇ ਇਹ ਸਾਰੇ ਕੰਮ ਦੇ ਲਈ ਕਿਤੇ ਨਾ ਕਿਤੇ ਨਹਿਰ ਤੋਂ ਲੈ ਕੇ ਇੱਥੋਂ ਤੱਕ ਪਾਈਪਲਾਈਨ ਵਿਛਾਈ ਹੈ, ਫਿਰ ਉਸ ਤੋਂ ਬਾਅਦ ਪਾਈਪਲਾਈਨ ਪਿੰਡਾਂ ਤੱਕ ਵਿਛਾਈ ਹੋਈ ਹੈ। ਇਹ ਜੇ ਦੇਖਿਆ ਜਾਏ ਤਾਂ ਕਾਫੀ ਵੱਡਾ ਪ੍ਰੋਜੈਕਟ ਆ, ਕਾਫੀ ਸਮਾਂ ਲੱਗਾ ਹੋਏਗਾ ਇਸ ਨੂੰ ਤਿਆਰ ਕਰਦਿਆਂ।
ਕਾਫੀ ਸਮਾਂ ਲੱਗ ਗਿਆ ਇਸ ਪ੍ਰੋਜੈਕਟ ਨੂੰ ਪੂਰਾ ਕਰਦਿਆਂ ਵੀ। ਇਹ ਪ੍ਰੋਜੈਕਟ ਲਗਭਗ 3 ਕੁ ਸਾਲਾਂ 'ਚ ਪੂਰਾ ਹੋ ਚੱਲਿਆ ਹੁਣ। ਬਸ ਇਹਨੂੰ 2 ਕੁ ਮਹੀਨਿਆਂ ਨੂੰ ਆਪਾਂ ਸ਼ੁਰੂ ਕਰ ਦੇਣਾ ਤਾਂ ਕਿ ਲੋਕਾਂ ਨੂੰ ਸਾਫ਼ ਪੀਣ ਯੋਗ ਪਾਣੀ ਮਿਲ ਸਕੇ।
ਅੱਛਾ, ਇਹਦਾ ਇੱਕ ਤੇ ਇਹ ਫਾਇਦਾ ਹੋ ਗਿਆ ਕਿਉਂਕਿ ਪਾਣੀ ਇੱਕ ਐਸੀ ਚੀਜ਼ ਆ, ਕੁਦਰਤ ਨੇ ਸਾਨੂੰ ਨਿਆਮਤ ਬਖਸ਼ੀ ਹੈ ਕਿ ਇਸ ਤੋਂ ਬਿਨਾਂ ਜੀਵਨ ਨਹੀਂ ਹੈ। ਪਰ ਇਹੀ ਪਾਣੀ ਜਿਹੜਾ ਹੈ ਜ਼ਹਿਰੀਲਾ ਹੋ ਚੁੱਕਾ। ਇਸ ਦਾ ਜ਼ਹਿਰੀਲਾਪਨ ਖਤਮ ਕਰਨ ਲਈ ਸਰਕਾਰਾਂ ਵੱਲੋਂ ਇਹ ਪ੍ਰੋਜੈਕਟ ਲਗਾਏ ਜਾ ਰਹੇ ਆ। ਜ਼ਿਲ੍ਹੇ ਦੇ ਵਿੱਚ ਗੱਲ ਕੀਤੀ ਜਾਵੇ ਗੁਰਦਾਸਪੁਰ ਦੀ, ਤੇ ਕਿੰਨੇ ਪ੍ਰੋਜੈਕਟ ਇੱਥੇ ਇਸ ਤਰੀਕੇ ਦੇ ਲੱਗੇ?
ਜ਼ਿਲ੍ਹਾ ਗੁਰਦਾਸਪੁਰ 'ਚ ਇੱਕ ਪ੍ਰੋਜੈਕਟ ਐਸੇ ਨਹਿਰ ਤੇ ਕੁੰਜਰ ਤੇ ਲੱਗਿਆ, ਜੋ ਕਿ ਤਕਰੀਬਨ ਤਕਰੀਬਨ 122 ਪਿੰਡਾਂ ਨੂੰ ਪਾਣੀ ਸਾਫ਼ ਕਰਕੇ ਪਹੁੰਚਾਊਗਾ ਤੇ ਆਹ ਜਿਹੜਾ ਪ੍ਰੋਜੈਕਟ ਹੈ ਪਾਰੋਵਾਲ, ਇਹ 40 ਪਿੰਡਾਂ ਨੂੰ ਸਾਫ਼ ਕਰਕੇ ਪਾਣੀ ਪਹੁੰਚਾਊਗਾ।
ਤੇ ਇਹ ਪਿੰਡਾਂ ਤੱਕ ਕਿਵੇਂ ਫਿਰ ਪਾਣੀ ਪਹੁੰਚਦਾ ਹੈ? ਫਿਰ ਲੋਕ ਇਹਨੂੰ ਇਸਤੇਮਾਲ ਕਰਨ ਲਈ ਕਿਵੇਂ ਵਰਤ ਸਕਦੇ ਆ, ਕਿਵੇਂ ਹਾਸਲ ਕਰ ਸਕਦੇ ਆ?
ਇਹ ਪਾਣੀ ਦੀ ਜਿਹੜੀ ਸਪਲਾਈ ਹੈ ਉਹ ਆਪਾਂ ਟੈਂਕੀਆਂ ਨੂੰ ਜਿਹੜੀਆਂ ਆਪਣੀਆਂ ਆਲਰੇਡੀ ਬਣ ਚੁੱਕੀਆਂ ਨੇ ਉੱਥੇ, ਉਹਨਾਂ ਨੂੰ ਹੀ ਦਿੱਤੀ ਜਾਊਗੀ ਤੇ ਜਿਹੜੀ ਇੰਟਰਨਲ ਸਪਲਾਈ ਦੀ ਲਾਈਨ ਹੈ ਉਹ ਸੇਮ ਰਹੂਗੀ।
ਫਾਇਦਾ ਕਿੰਨਾ ਪਹੁੰਚੇਗਾ ਇਸ ਸਾਫ਼ ਕੀਤੇ ਪਾਣੀ ਦਾ ਲੋਕਾਂ ਨੂੰ?
ਸਰ, ਫਾਇਦਾ ਇਸ ਪ੍ਰਕਾਰ ਪਹੁੰਚੂਗਾ ਕਿ ਜਿਹੜੇ ਮਾੜੇ ਤੱਤ ਉਹ ਆਲਰੇਡੀ ਆਪਣੀ ਬਾਡੀ 'ਚ ਲੈ ਚੁੱਕੇ ਨੇ, ਉਹ ਹੌਲੀ ਹੌਲੀ ਕਰਕੇ ਸਾਫ਼ ਹੁੰਦੇ ਜਾਣਗੇ।
ਤੇ ਇਸ ਤਰੀਕੇ ਦੇ ਪ੍ਰੋਜੈਕਟ ਜਿੱਦਾਂ ਗੁਰਦਾਸਪੁਰ ਜ਼ਿਲ੍ਹੇ 'ਚ ਦੋ ਲੱਗੇ ਹੋਏ ਆ, ਪੂਰੇ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਹੋਰ ਵੀ ਬਾਕੀ ਥਾਵਾਂ ਤੇ ਲਗਾਏ ਗਏ ਆ?
ਬਾਕੀ ਅੰਮ੍ਰਿਤਸਰ ਜ਼ਿਲ੍ਹੇ 'ਚ ਵੀ ਕਾਫੀ ਪ੍ਰੋਜੈਕਟ ਚੱਲ ਰਹੇ ਨੇ।
ਆਪਣਾ ਇਹ ਤੋਂ ਬਾਅਦ ਜਿਹੜਾ ਪਾਣੀ ਹੈ, ਉਹ ਗੌਸਲ ਅਫਗਾਨਾ ਵੀ ਪਿੰਡ ਹੈ, ਉਹ ਮਜੀਠੇ 'ਚ ਆਉਂਦਾ। ਉੱਥੇ ਵੀ ਇੱਕ ਪ੍ਰੋਜੈਕਟ ਲੱਗ ਰਿਹਾ ਤਾਂ ਕਿ ਉੱਥੇ ਜਿਹੜੇ ਅਫੈਕਟਡ ਪਿੰਡ ਨੇ, ਉਹਨਾਂ ਨੂੰ ਵੀ ਪਾਣੀ ਸਾਫ਼ ਕਰਕੇ ਮੁਹੱਈਆ ਕਰਾਇਆ ਜਾ ਸਕੇ।
ਪੰਜਾਬ ਸਰਕਾਰ, ਲੋਕੀ ਕਹਿੰਦੇ ਨੇ ਕਿ ਸਰਕਾਰਾਂ ਕੁਝ ਕਰਦੀਆਂ ਨਹੀਂ, ਪਰ ਇਹ ਇੱਕ ਵੱਡਾ ਪ੍ਰੋਜੈਕਟ ਹੈ ਜਿਹੜਾ ਇਨਸਾਨੀ ਜੀਵਨ ਨੂੰ ਬਚਾਉਣ ਦੇ ਲਈ ਸਰਕਾਰਾਂ ਵੱਲੋਂ ਲਗਾਇਆ ਜਾ ਰਿਹਾ।
ਸਰ, ਸਰਕਾਰ ਨੇ ਹੁਣ 62 ਕਰੋੜ ਰੁਪਈਆ ਲਾ ਕੇ ਲੋਕਾਂ ਨੂੰ ਸਾਫ਼ ਪਾਣੀ ਦੇਣਾ, ਸਾਫ਼ ਪਾਣੀ ਦੇਣ ਵਾਸਤੇ ਉਹਨਾਂ ਨੇ ਕੁਛ ਤਾਂ ਸੋਚਿਆ ਹੀ ਹੋਊਗਾ ਨਾ ਸਰਕਾਰ ਨੇ ਵੀ। ਸਾਰਿਆਂ ਨੂੰ ਸਾਫ਼ ਪਾਣੀ ਮੁਹੱਈਆ ਕਰਾਉਣਾ ਸਰਕਾਰ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ। ਤੇ ਉਹ ਸਾਫ਼ ਪਾਣੀ ਜੇ ਅਸੀਂ ਉਹਨਾਂ ਤੱਕ ਨਹੀਂ ਪਹੁੰਚਾ ਸਕਾਂਗੇ ਤੇ ਉਹ 'ਚ ਅਸੀਂ ਵੀ ਹੁਣ ਆਪਣਾ ਯੋਗਦਾਨ ਪਾ ਕੇ ਆਹ ਪ੍ਰੋਜੈਕਟਾਂ 'ਚ ਆਪਣਾ ਯੋਗਦਾਨ ਪਾਇਆ ਤੇ ਇਹਨਾਂ ਨੂੰ ਆਪਾਂ ਸਿਰੇ ਚਾੜ੍ਹਨਾ ਹੁਣ ਤੇ 2 ਮਹੀਨਿਆਂ ਨੂੰ ਆਪਾਂ ਪਾਣੀ ਛੱਡ ਦੇਣਾ।
ਮਤਲਬ 2 ਮਹੀਨਿਆਂ ਤੱਕ ਇਹ ਪਾਣੀ ਲੋਕਾਂ ਨੂੰ ਇਹਦਾ ਫਾਇਦਾ ਮਿਲਣਾ ਸ਼ੁਰੂ ਹੋ ਜਾਏਗਾ?
2 ਮਹੀਨਿਆਂ ਤੱਕ ਇਸ ਪਾਣੀ ਦਾ ਫਾਇਦਾ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਜਾਊਗਾ।
ਤੇ ਜਿੱਦਾਂ ਤੁਸੀਂ ਦੱਸਿਆ ਕਿ ਇੱਕ ਆਖਰੀ ਸਵਾਲ ਆ ਮੇਰਾ ਕਿ ਨਹਿਰੀ ਪਾਣੀ ਦਾ ਇਸਤੇਮਾਲ ਹੁੰਦਾ, ਨਹਿਰੀ ਪਾਣੀ ਕੁਝ ਸਮੇਂ ਲਈ ਹੀ ਨਹਿਰਾਂ ਵਿੱਚ ਛੱਡਿਆ ਜਾਂਦਾ ਹੈ ਨਾ, 12 ਮਹੀਨੇ ਤੇ ਨਹਿਰੀ ਪਾਣੀ ਰਹਿੰਦਾ ਨਹੀਂ। ਫਿਰ ਜਦੋਂ ਨਹਿਰਾਂ ਦਾ ਪਾਣੀ ਨਹਿਰਾਂ 'ਚ ਨਹੀਂ ਆਏਗਾ, ਫਿਰ ਉਹ ਉਸ ਵੇਲੇ ਪ੍ਰੋਜੈਕਟ ਕਿਵੇਂ ਕੰਮ ਕਰੇਗਾ?
ਸਰ, ਉਸ ਵੇਲੇ ਵੀ ਸਾਡੇ ਕੋਲ ਜਿਹੜੀ ਨਹਿਰੀ ਪਾਣੀ ਦੀ ਸਟੋਰੇਜ ਹੈ, ਉਹ ਨਹਿਰ ਵਿਭਾਗ ਵੱਲੋਂ ਮੁਹੱਈਆ ਕਰਾਈ ਜਾਏਗੀ। ਉਹਨਾਂ ਵੱਲੋਂ ਯਕੀਨ ਦਿਵਾਇਆ ਗਿਆ ਹੈ ਕਿ ਜਿਹੜੀਆਂ ਨਹਿਰਾਂ ਨੇ, ਉਹ ਪੱਕੀਆਂ ਤਾਂ ਹੀ ਕਰਾਈਆਂ ਗਈਆਂ ਤਾਂ ਕਿ ਜੋ ਆਹ ਪਿੰਡਾਂ ਵਾਸਤੇ ਆਪਾਂ ਸਪਲਾਈ ਦਾ ਕੰਮ ਸ਼ੁਰੂ ਕੀਤਾ, ਉਹ ਸੁਚਾਰੂ ਰੂਪ ਨਾਲ ਚੱਲ ਸਕੇ।
ਮਤਲਬ ਕਿ ਕਹਿਣ ਦਾ ਇਹ ਹੈ ਕਿ 12 ਮਹੀਨੇ ਹੀ ਇਹ ਪ੍ਰੋਜੈਕਟ ਕੰਮ ਕਰੇਗਾ ਲੋਕਾਂ ਦੇ ਲਈ ਸਾਫ਼ ਪਾਣੀ ਤਿਆਰ ਕਰਨ ਦਾ।
ਸਰਕਾਰ ਦੀ ਪੂਰੀ ਕੋਸ਼ਿਸ਼ ਰਹੂਗੀ ਕਿ 12 ਮਹੀਨੇ ਆਹ ਸਾਫ਼ ਪਾਣੀ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਸਕੇ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਇਸ ਪ੍ਰੋਜੈਕਟ ਦੀ ਸਾਂਭ ਸੰਭਾਲ ਕਰ ਰਹੇ ਜੇਈ ਅਹੁਦੇ ਤੇ ਤੈਨਾਤ ਨੇ, ਜਿਨ੍ਹਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਨੂੰ ਇਸ ਪ੍ਰੋਜੈਕਟ ਬਾਰੇ ਦਿੱਤੀ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਐਸੇ ਪ੍ਰੋਜੈਕਟ ਜਿਹੜੇ ਨੇ, ਉਹ ਪੰਜਾਬ 'ਚ ਲਗਾਏ ਜਾ ਰਹੇ ਨੇ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦੋ ਪ੍ਰੋਜੈਕਟ ਇਸ ਤਰੀਕੇ ਦੇ ਚੱਲ ਰਹੇ ਨੇ, ਕਿਉਂਕਿ ਜ਼ਿਲ੍ਹਾ ਗੁਰਦਾਸਪੁਰ 'ਚ 1207 ਪਿੰਡ ਪੈਂਦੇ ਸੀ ਤੇ ਜਦੋਂ ਉਹਨਾਂ ਦੇ ਪਾਣੀ ਦਾ ਸਾਰਾ ਸ਼ੁੱਧੀਕਰਨ ਚੈੱਕ ਕੀਤਾ ਗਿਆ ਤਾਂ 89 ਪਿੰਡਾਂ ਦਾ ਪਾਣੀ ਜ਼ਹਿਰੀਲਾ ਪਾਇਆ ਗਿਆ, ਜੋ ਕਿ ਇਨਸਾਨੀ ਸਰੀਰ ਦੇ ਲਈ ਨੁਕਸਾਨਦੇਹ ਸੀ। ਤਾਂ ਇਸੇ ਚੀਜ਼ ਨੂੰ ਲੈ ਕੇ ਚਿੰਤਤ ਸਰਕਾਰਾਂ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਇਹ ਪ੍ਰੋਜੈਕਟ ਜਿਹੜੇ ਨੇ ਲਗਾਏ ਜਾ ਰਹੇ ਨੇ। 62 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਪਾਰੋਵਾਲ ਜ਼ਿਲ੍ਹਾ ਗੁਰਦਾਸਪੁਰ 'ਚ ਲੱਗ ਰਿਹਾ ਹੈ, ਜਿੱਥੇ ਨਹਿਰੀ ਪਾਣੀ ਨੂੰ ਲਿਆ ਕੇ ਸਾਫ਼ ਕੀਤਾ ਜਾਵੇਗਾ, ਫਿਲਟਰ ਕੀਤਾ ਜਾਵੇਗਾ ਤੇ ਲੋਕਾਂ ਤੱਕ ਪਹੁੰਚਾਇਆ ਜਾਵੇਗਾ। ਯਾਨੀ ਕਿ ਇਸ ਪ੍ਰੋਜੈਕਟ ਤੋਂ 40 ਪਿੰਡਾਂ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮਿਲ ਸਕੇਗਾ ਤਾਂ ਕਿ ਲੋਕ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਸਕਣ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ, ਪਿੰਡ ਪਾਰੋਵਾਲ।